पंजाब तो पुलिस वालों गैंगस्टर्स, ड्रग ट्रैफिकर्स और स्ट्रीट क्राइम के खिलाफ एक विशेष मुहिम चलाई जा रही है और इस मुहिम तहत कई तरह के स्पेशल ऑपरेशन प्लान किए हैं जिसकी समीक्षा करने अज मैं इतने आया सी अज कमिश्नर अमृतसर डी आई जी और बॉर्डर रेंज के चार जिले पठानकोट बटाला गुरदासपुर और अमृतसर दिहाती ਸਐਸਪੀਜ਼ ਨਾਲ ਇਹ ਸਾਰੀ ਜਿਹੜੀ ਸਾਡੀ ਸਕੀਮਸ ਚੱਲ ਰਹੀਆਂ ਨੇ ਜਿਹੜੇ ਆਪਰੇਸ਼ਨਸ ਚੱਲ ਰਹੇ ਆ ਇਸ ਦੀ ਸਮੀਖਿਆ ਕੀਤੀ ਗਈ ਨਾਲ ਦੀ ਨਾਲ ਜਿਹੜਾ ਸਾਡਾ ਇਨਵੈਸਟੀਗੇਸ਼ਨ ਦਾ ਇੱਕ ਐਸਪੈਕਟ ਹੈ ਜਿਹੜੇ ਕੇਸਸ ਸਾਡੇ ਪੈਂਡਿੰਗ ਇਨਵੈਸਟੀਗੇਸ਼ਨ ਹੈ ਉਸ ਦੇ ਬਾਰੇ ਵੀ ਤਫਸੀਲ ਨਾਲ ਚਰਚਾ ਕੀਤੀ ਗਈ ਔਰ ਕੀ ਬੋਟਲ ਨੈਕਸ ਨੇ ਕਿਸ ਤਰ੍ਹਾਂ ਅਸੀਂ ਆਪਣੇ ਜਿਹੜੇ ਜ਼ੇਰ ਤਫਤੀਸ਼ ਕੇਸਸ ਹੈ ਉਹਨਾਂ ਦਾ ਡਿਸਪੋਜ਼ਲ ਕਰ ਸਕੀਏ उसके बारे भी एक मीटिंग गई uh, सर होर क्योंकि तो बॉर्डर एरिया तो जिक्र किया जिस तरह लगातार ड्रोन के जरिए क्योंकि लास्ट टाइम मीटिंग भी सीएम साहब वालों तो भी सारे एस एस पी की गई थे भी कोई समीक्षा की गई जी सा जिम्मे कि बॉडर बेल्ट है बॉडर बेल्ट स्ट्रेंथन करने असं सैकेंड लाइन ऑफ डिफेंस स्थापित की रइड फ्रॉम फाजिलका टू तो पठानकोट ਅਗੇ ਬੀਐਸਐਫ ਹੈ ਉਸ ਦੇ ਪਿੱਛੇ ਪੰਜਾਬ ਪੁਲਿਸ ਦੀ ਇੱਕ ਸੈਕੰਡ ਲਾਈਨ ਆਫ ਡਿਫੈਂਸ ਹੈ ਪੰਜਾਬ ਸਰਕਾਰ ਵੱਲੋਂ 3 ਕਰੋੜ ਰੁਪਏ ਸਾਨੂੰ ਸੈਂਕਸ਼ਨ ਕੀਤੇ ਗਏ ਹੈ ਕੈਮਰੇਜ਼ ਇੰਸਟਾਲ ਕਰਨ ਲਈ ਔਰ ਜਿਹੜੇ ਸਾਡੇ ਵਲਰੇਬਲ ਜਗ੍ਹਾ ਹੈ ਜਿਹੜੇ ਸਟ੍ਰੈਟੈਜਿਕ ਲੋਕੇਸ਼ਨਸ ਤੇ ਅਸੀਂ ਸੀਸੀਟੀਵੀ ਕੈਮਰਾਜ਼ ਲਗਾ ਰਹੇ ਹਾਂ ਤਾਂ ਕਿ ਜੜੀ ਵੀ ਕੋਈ ਇਨਫਿਲਟ੍ਰੇਸ਼ਨ ਬਾਰਡਰ ਦੇ ਦੂਜੇ ਪਾਸਿਓਂ ਹੁੰਦੀ ਹੈ ਜਾਂ ਜੜੀ ਵੀ ਸਮਗਲਰਸ ਦੀ ਮੂਵਮੈਂਟ ਹੈ ਉਸ ਨੂੰ ਅਸੀਂ ਡਿਟੈਕਟ ਕਰ ਸਕੀਏ ਔਰ ਮੈਨੂੰ ਖੁਸ਼ੀ ਹੈ ਕਿ ਜਦੋਂ ਦਾ ਸਾਡਾ ਇਹ ਸੈਕੰਡ ਲਾਈਨ ਆਫ ডিফেন্স ਲੱਗਿਆ ਹੋਇਆ ਹੈ ਸਾਡੀ ਵਿਲੇਜ ডিফেন্স ਕਮੇਟੀਆਂ ਸਾਡੇ ਨਾਲ ਮਿਲ ਕੇ ਕੰਮ ਕਰ ਰਹੀਆਂ ਨੇ ਇਨ ਇਨਸੀਡੈਂਟਸ ਦੇ ਵਿੱਚ ਕਮੀ ਆਈ ਹੈ ਔਰ ਡਿਟੈਕਸ਼ਨ ਵਧਿਆ ਹੈ ਸਾਡਾ ਡਰੋਨਸ ਦਾ ਰਾਈਟ ਜਦੋਂ ਤੋਂ ਬਣੀ ਕੁਝ ਸਮੇਂ ਲਗਾਤਾਰ ਪੁਲਿਸ ਸਟੇਸ਼ਨਸ ਨੂੰ ਅਟੈਕ ਕੀਤਾ ਜਾ ਰਿਹਾ ਸੀ ਉਹਦੇ ਲਈ ਕੋ ਖਾਸ ਸਟ੍ਰੈਟੀਜੀ ਤਾਂ ਕਿ ਜੀ ਬਿਲਕੁਲ ਉਹਦੇ ਲਈ ਵੀ ਅਸੀਂ ਖਾਸ ਸਟ੍ਰੈਟਜੀਜ਼ ਬਣਾਈਆਂ ਹੈ ਔਰ ਅਸੀਂ ਆਪਣੇ ਆਪਰੇਸ਼ਨਲ ਪਲਾਨ ਬਣਾਏ ਹੈ और uh, मैं कम कहना चाहूँगा बड़े अनफॉर्चुनेट इंसिडेंट्स थे लेकिन वी हैव बीन एबल टू ट्रेस ऑल द इंसिडेंट्स एक्सेप्ट वन सारे इंसिडेंट्स ट्रेस हो गए और बंदे फड़े जा चुके हैं से कैमरा तो लगा कोई नई टेक्निक भी लेके आई है हरियाणा में जो ड्रोन लिए है जे एंटी ड्रोन और ਅਸੀਂ ਉਹਨਾਂ ਦੇ ਨਾਲ ਤਾਬੂਨ ਰੱਖ ਕੇ ਸਾਡਾ ਪ੍ਰੋਪਰ

ਕੁਛ ਨਾ ਕੁਛ ਡਿਸਟਰਬੈਂਸ ਪੈਦਾ ਕਰਕੇ ਰੱਖੀ ਜਾਵੇ ਸਾਡੇ ਜਿਹੜੇ ਭੋਲੇ ਭਾਲੇ ਬੱਚੇ ਆ ਪਿੰਡ ਦੇ ਉਹਨਾਂ ਨੂੰ ਵਰਗਲਾ ਕੇ ਬਹੁਤ ਥੋੜੇ ਥੋੜੇ ਪੈਸੇ ਦੇ ਕੇ ਇਸ ਤਰ੍ਹਾਂ ਦੀ ਕਾਰਵਾਈਆਂ ਦੇ ਵਿੱਚ ਉਹਨੂੰ ਨੂੰ ਸੰਮਲਪ ਕੀਤਾ ਜਾਂਦਾ ਹੈ ਜਿਸ ਦੇ ਨਾਲ ਇੱਕ دہشت ਦਾ ਮਾਹੌਲ ਪੈਦਾ ਹੋਵੇ ਔਰ ਇੱਕ ਉਹਨਾਂ ਨੂੰ ਫੁੱਟ ਸੋਲਜਰਸ ਮਿਲ ਸਕਦਾ ਹੈ ਸਰ ਦੇਖਿਆ ਗਿਆ ਅਸੀਂ ਦੇਖ ਰਹੇ ਆ ਕਿ ਲਗਾਤਾਰ ਸ਼ਿਵਾਲਮ ਰਿਜ਼ਰਵ ਪੁਲਿਸ ਵੀ ਬਹੁਤ ਬੁਧੀਏ ਕੰਮ ਕਰੀਏ ਜਾਂਦੀ ਪੁਲਿਸ ਅੱਜ ਤੱਕ ਇਤਿਹਾਸ ਦੇ ਵਿੱਚ ਅਸੀਂ ਇਹ ਨਹੀਂ ਦੇਖਿਆ ਕਿ ਖਾਣਿਆਂ ਦੇ ਉੱਤੇ ਇਸ ਤਰ੍ਹਾਂ ਹਮਲੇ ਹੁੰਦੇ ਹੋਣ ਸਰ ਇਹਦਾ ਮੁੱਖ ਕਾਰਨ ਕੀ ਮੰਨਦੇ ਹੋ ਤੁਸੀਂ ਕਿ ਪੁਲਿਸ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਹੈ ਕੀ ਕਾਰਨ ਦੇ ਦੇਖੋ ਪਿਛਲੇ ਲਗਭਗ 2 ਸਾਲਾਂ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਕਾਰਵਾਈ ਇਹਨਾਂ ਸਮਗਲਰਸ ਔਰ ਇਹਨਾਂ ਗੈਂਗਸਟਰਸ ਦੇ ਉੱਤੇ ਕੀਤੀ ਗਈ ਹੈ ਸੋ ਆਊਟ ਆਫ ਸ਼ੀਅਰ ਡਿਸਪੀਰੈਸ਼ਨ ਕਿ ਪੁਲਿਸ ਦਾ ਮਨੋਬਲ ਕਿਸ ਤਰ੍ਹਾਂ ਸੀ ਜਿਹੜਾ ਸਕੇਲ ਲੋਕਾਂ ਦੇ ਵਿੱਚ ਕਿਸ ਤਰ੍ਹਾਂ दहशत पैदा की जा सके ए, ए एक साजिश का हिस्सा है लेकिन कॉन्फिडेंट और जिस तरह में सास हुए हैं अफसर ने सा मुलाजमान ने, ने बहुत मेहनत न बंदी फड़े और एक एनकाउंटर भी यूपी से होया सो वी आर ऑल आउट आफ्टर दैन एंड एक्शन मैं हम ही दस के हटा कि तो हमेशा तो जो बहरले मुल्क है उन्होंने कोशिश होंगे कि पंजाब अशांति का माहौल पैदा किया जाए और पंजाब पुलिस हिंदुस्तान की जाबाज फोर्स है जी एक बारी अतवाद खत्म कर चुकी है और इस तरह का कोई भी एफर्ट असि कामयाब नहीं होगा